ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਬੜੇ ਪਿਆਰੇ ਕਰਸ਼ ਟਿਸ਼ੂ ਦੇ ਵਿੱਚ ਪ੍ਰਿੰਟਡ ਸੂਟ ਲੈ ਕੇ ਆਏ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਬਹੁਤ ਸੋਹਣਾ Febric ਦਿਖਾਵਾਂਗੇ ਜੀ, ਆਲ ਓਵਰ ਸੂਟ Febric। ਤੇ ਜਿਹੜੇ ਤੁਸੀਂ ਆਪਣੇ ਹੈਂਡ ਵਰਕ ਤੇ ਮਸ਼ੀਨੀ ਵਰਕ ਕਰਾ ਕੇ ਤੁਸੀਂ ਕੋਈ ਵੀ ਸੂਟ ਫੰਕਸ਼ਨ ਦੇ ਲਈ ਰੈਡੀ ਕਰਾ ਸਕਦੇ ਹੋ, ਐਵੇਂ ਦਾ Febric ਆਪਾਂ ਲੈ ਕੇ ਆਏ ਹਾਂ। ਸਾਰਿਆਂ ਦੇ ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ। 9, 9:15 ਤੇ 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਮੇਰੀ ਵੀਡੀਓ ਨੂੰ ਅੱਜ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਤੁਸੀਂ ਵੀ ਆਪਣਾ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਵੀ ਨਾਲ ਦੀ ਨਾਲ ਦੱਸੀਦਾ। ਤੇ ਅੱਜ ਜਿਵੇਂ ਮੈਨੂੰ ਕਿਸੇ ਨੇ ਇੱਕ ਨੇ ਕਮੈਂਟ ਕੀਤਾ ਹੋਇਆ ਸੀ ਵੀ ਮੈਡਮ ਪ੍ਰਾਈਸ ਵੀ ਨਾਲ ਦੱਸਿਆ ਕਰੋ, ਤਾਂ ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਆਵਾਜ਼ ਮਿਊਟ ਨਾ ਕਰਿਆ ਕਰੋ, ਧਿਆਨ ਨਾਲ ਜਿਹੜੀ ਮੈਂ ਸਟਾਰਟਿੰਗ 'ਚ ਬੋਲਦੀ ਹੁੰਦੀ ਹਾਂ ਉਹ ਜ਼ਰੂਰ ਸੁਣਿਆ ਕਰੋ, ਕਿਉਂਕਿ ਪ੍ਰਾਈਸ ਤਾਂ ਮੈਂ ਬਾਰ-ਬਾਰ ਕਈ ਸੂਟਾਂ ਦੇ ਤਾਂ ਕਿੰਨੀ ਕਿੰਨੀ ਵਾਰ ਵੀ ਦੱਸ ਦਿੰਦੀ ਹਾਂ। ਤਾਂ ਹੀ ਮੇਰੀ ਰਿਕੁਐਸਟ ਹੈ, ਪਲੀਜ਼ ਆਵਾਜ਼ ਤੁਸੀਂ ਪੂਰੀ ਕਰਕੇ ਵੀਡੀਓ ਜ਼ਰੂਰ ਸੁਣਿਆ ਕਰੋ, ਕਿਉਂਕਿ ਪ੍ਰਾਈਸ ਹਰੇਕ ਸੂਟ ਦੇ ਮੈਂ ਨਾਲ ਦੀ ਨਾਲ ਦੱਸਦੀ ਹੁੰਦੀ ਹਾਂ। ਫਿਰ ਵੀ ਕੋਈ ਡਾਊਟ ਹੁੰਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਦਾ ਪ੍ਰਾਈਸ ਕਨਫਰਮ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਫੁੱਲ ਐਡਰੈਸ ਆਪਣਾ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਰਸਟ ਕਲਰ ਦੇ ਵਿੱਚ ਸੂਟ ਹੈ, ਬਰਾਊਨ ਰਸਟ ਜਿਹੇ ਕਲਰ ਦੇ ਵਿੱਚ, ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਕਰਸ਼ ਟਿਸ਼ੂ ਦੇ ਵਿੱਚ ਇਹ ਬਹੁਤ ਸੋਹਣਾ ਫੰਕਸ਼ਨਲ ਸੂਟ ਬਣਨਗੇ, ਬਹੁਤ ਸੋਹਣੀ ਸ਼ਾਈਨ ਹੈ ਜੀ ਕਰਸ਼ ਟਿਸ਼ੂ ਦੇ ਵਿੱਚ। SK brand ਦਾ ਸੂਟ, ਪੂਰੀ 5 ਮੀਟਰ ਦੀ ਕੱਟ ਹੈ ਜੀ ਸੂਟ ਦੀ, ਵਿਦਆਊਟ ਦੁਪੱਟਾ ਸੂਟ ਹੈ। ਇਹਨਾਂ ਤੇ ਤੁਸੀਂ ਕੋਈ ਵੀ ਹਾਈਲਾਈਟ ਕਰਾ ਸਕਦੇ ਹੋ, ਉੱਪਰ ਹੈਂਡ ਵਰਕ ਕਰਾ ਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ। ਬਾਕੀ ਜੇ ਤੁਸੀਂ ਏਜ ਦੇ ਅਕੋਰਡਿੰਗ ਮੰਮੀਆਂ ਨੇ ਜਿਵੇਂ ਪਾਉਣਾ, ਤਾਂ ਨਾਲ ਇਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਰੈਡੀ ਕਰਾ ਕੇ ਜਾਂ ਸੈਮੀ ਪਿਓਰ ਦਾ ਵੀ ਕਰਾ ਸਕਦੇ ਹੋ ਤੁਸੀਂ। ਪਿਓਰ ਦਾ ਦੁਪੱਟਾ ਕਰਾ ਕੇ, ਹਲਕੀ ਜਿਹੀ ਕੋਈ ਫਿਨਿਸ਼ਿੰਗ ਕਰਾ ਕੇ ਦੁਪੱਟੇ ਦੀ, ਬਹੁਤ ਪਿਆਰਾ ਤੁਹਾਡਾ ਪਾਰਟੀ ਵੀਅਰ ਸੂਟ ਬਣਨਾ ਹੈ। ਬਹੁਤ ਸੋਹਣਾ ਕਰਸ਼ ਟਿਸ਼ੂ ਦੇ ਵਿੱਚ ਸੂਟ ਹੈ, ਵਿਦਆਊਟ ਦੁਪੱਟਾ, 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਬੜਾ ਸੋਹਣਾ ਪਰਪਲ ਕਲਰ, ਪਰਪਲ ਕਲਰ ਆ ਇਹਦੇ ਵਿੱਚ, ਸੇਮ ਦੇ ਵਿੱਚ ਹੀ।
ਕਲਰ ਬੜਾ ਪਿਆਰਾ, ਬਲੂ ਪਰਪਲ ਜਿਹਾ ਕਲਰ ਹੈ, ਡਿਫਰੈਂਟ ਜਿਹਾ, ਪਰਪਲ ਵੀ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਕ੍ਰਸ਼ ਟਿਸ਼ੂ ਹੁੰਦਾ, ਇਹਦੇ ਕਲਰ ਸਭ ਤੋਂ ਅਲੱਗ ਜਿਹੇ ਹੁੰਦੇ ਆ, ਡਿਫਰੈਂਟ ਜਿਹੇ ਕਲਰ ਹੁੰਦੇ, ਬਹੁਤ ਸੋਹਣੀ ਸ਼ਾਈਨ ਹੁੰਦੀ ਹੈ, ਬੜਾ ਪਿਆਰਾ ਰਿੰਕਲ ਜਿਹੇ ਵਾਲਾ Febric ਹੁੰਦਾ ਤੇ ਆਲ ਓਵਰ ਸੂਟ ਹੈ, ਪੂਰੀ 5 ਮੀਟਰ ਦੀ ਕੱਟ ਹੈ। ਬਹੁਤ ਸੋਹਣਾ ਸੂਟ ਇਹ ਰੈਡੀ ਹੋਣਾ। ਇਹਦੇ ਤੇ ਤੁਸੀਂ ਹਲਕਾ ਫੁਲਕਾ ਕੋਈ Work ਕਰਾ ਕੇ ਰੈਡੀ ਕਰਾ ਸਕਦੇ ਹੋ। 2500 ਪ੍ਰਾਈਸ ਹੈ ਜੀ ਸੂਟ ਦਾ ਵਿਦਆਊਟ ਦੁਪੱਟਾ। ਤੇ ਨੈਕਸਟ ਹੈਗਾ ਇਹਦੇ ਵਿੱਚ ਦੇਖੋ ਕਿੰਨਾ ਪਿਆਰਾ ਗ੍ਰੀਨ ਕਲਰ, ਗ੍ਰੀਨ ਕਲਰ ਹੈ ਸੇਮ ਦੇ ਵਿੱਚ ਹੀ। ਬਹੁਤ ਪਿਆਰੀ ਲੁੱਕ ਹੈ ਸੂਟਾਂ ਦੀ, ਕਲਰ ਬਹੁਤ ਪਿਆਰਾ ਹੈ। ਕ੍ਰਸ਼ ਟਿਸ਼ੂ ਦੇ ਵਿੱਚ ਸੂਟ, ਆਲ ਓਵਰ ਸੂਟ ਹੈ ਜੀ, ਪੂਰਾ 5 ਮੀਟਰ ਦਾ ਵਿਦਆਊਟ ਦੁਪੱਟਾ, 2500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਪਿਆਰਾ ਬੈਂਗਣੀ ਜਿਹਾ ਕਲਰ ਹੈ, ਸੇਮ ਦੇ ਵਿੱਚ ਹੀ। ਬਹੁਤ ਸੋਹਣਾ ਕਲਰ ਕੰਬੀਨੇਸ਼ਨ। ਅੱਜ ਕੱਲ੍ਹ ਥੋੜਾ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਕਿਉਂਕਿ ਪ੍ਰਿੰਟਡ ਸੂਟਾਂ ਤੇ ਵੀ ਬਹੁਤ ਸੋਹਣਾ Work ਹੋ ਰਿਹਾ। ਕੋਈ ਪੈਚ Work ਕਰਾ ਸਕਦੇ ਹੋ ਜਾਂ ਤੁਸੀਂ ਆਊਟਲਾਈਨਿੰਗ ਕਰਾ ਸਕਦੇ ਹੋ। 2500 ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਪ੍ਰਿੰਟ ਦਿਖਾਉਂਦੇ ਆ। ਬੜਾ ਪਿਆਰਾ ਬਦਾਮੀ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ। ਪ੍ਰਿੰਟ ਬੜਾ ਪਿਆਰਾ ਤੇ ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣਾ ਕਲਰ। ਵਿਦਆਊਟ ਦੁਪੱਟਾ ਸੂਟ 2500 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਕਲਰ, ਸੇਮ ਦੇ ਵਿੱਚ ਮਸਟਰਡ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਮਸਟਰਡ ਕਲਰ। ਬਹੁਤ ਸੋਹਣੇ ਫੰਕਸ਼ਨਲ ਸੂਟ ਹੈ ਜੀ ਐਸਕੇ ਬ੍ਰਾਂਡ ਦੇ, ਕ੍ਰਸ਼ ਟਿਸ਼ੂ ਦੇ ਵਿੱਚ 2500 ਪ੍ਰਾਈਸ ਦੇ ਨਾਲ। ਇਹ ਦੋ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ ਇਹਦਾ, ਬਹੁਤ ਹੀ ਸੋਹਣਾ ਆ ਰਿਹਾ ਨਾ ਕਲਰ, ਬਹੁਤ ਸੋਹਣਾ। ਇਹਦੇ ਨਾਲ ਗ੍ਰੀਨ ਫਰੋਜ਼ੀ ਕਲਰ ਦਾ ਤੁਸੀਂ ਦੁਪੱਟਾ ਲਓਗੇ, ਬਹੁਤ ਪਿਆਰੀ ਚੀਜ਼ ਬਣਨੀ ਹੈ। ਤੇ ਜਿਹੜੇ ਇਹਦੇ ਵਿੱਚ ਹੈ ਜੀ, ਇਹਨਾਂ ਵਿੱਚ ਹਲਕਾ ਹਲਕਾ ਆਪਾਂ ਹੈਂਡ Work ਵੀ ਕਰਾ ਸਕਦੇ ਹਾਂ ਵਿੱਚ ਵਿੱਚ, ਤੇ ਜਾਂ ਵੀ ਨੈਕ ਦੇ ਵਿੱਚ ਹੈਂਡ Work ਕਰਾ ਸਕਦੇ ਹਾਂ ਤੇ ਡਾਰਕ ਦੁਪੱਟੇ ਦੇ ਨਾਲ ਬਹੁਤ ਹੀ ਗ੍ਰੇਸਫੁਲ ਸੂਟ ਬਣਨਾ। ਪ੍ਰਾਈਸ ਹੈਗਾ 2500, 2500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਕ੍ਰਸ਼ ਟਿਸ਼ੂ ਦੇ ਵਿੱਚ ਸੂਟ ਹੈ ਜੀ, ਪੂਰੇ ਫੰਕਸ਼ਨਲ ਸੂਟ ਇਹ ਅੱਜ ਦੇ ਆਪਣੇ। ਦੇਖੋ ਨੈਕਸਟ ਹੈਗਾ ਇਹਦੇ ਵਿੱਚ purple colour, purple lavender colour ਹੈ। ਪਰਪਲ ਕਲਰ ਦਾ ਹੀ ਆਪਾਂ ਦੁਪੱਟਾ ਲਵਾਂਗੇ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਤੇ ਨੈਕਸਟ ਹੈਗਾ ਇਹਦੇ ਵਿੱਚ yellow colour, yellow mustard colour ਆ ਗਿਆ।
ਯੈਲੋ ਕਲਰ ਦਾ ਦੁਪੱਟਾ ਜਾਂ ਮਹਿੰਦੀ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਤੁਹਾਡੀ ਚੁਆਇਸ ਹੈ ਤੁਸੀਂ ਕਿਹੜਾ ਦੁਪੱਟਾ ਲੈਣਾ। ਬਹੁਤ ਪਿਆਰਾ ਸੂਟ, ਪ੍ਰਾਈਸ ਹੈਗਾ 2500, 2500 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਤੁਹਾਨੂੰ ਕ੍ਰਸ਼ ਟਿਸ਼ੂ ਦੇ ਵਿੱਚ ਸੂਟ ਦਿਖਾਏ ਆਲ ਓਵਰ ਪੂਰੇ 5 ਮੀਟਰ ਦੀ ਕੱਟ। ਤੇ ਨੈਕਸਟ ਹੈਗਾ ਬੜਾ ਸੋਹਣਾ ਨਿਊ Febric ਆਇਆ ਜੀ, ਇਹ ਵੀ SK brand ਦਾ। ਤੇ ਇਹ ਹੈਗੀ ਪਿਓਰ ਔਰਗੈਂਜ਼ਾ ਲਾਈਨਿੰਗ ਦੇ ਵਿੱਚ ਹੈ ਜੀ, ਹਲਕੀ ਹਲਕੀ ਲਾਈਨ ਹੈ, ਪਿਓਰ ਔਰਗੈਂਜ਼ਾ ਤੇ ਸੂਟ ਹੈ ਇਹ, ਬਿਲਕੁਲ ਲਾਈਟ weight, ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾ। ਜਦੋਂ ਇਹਨੂੰ ਸਟਿਚ ਕਰੋਗੇ ਤੁਸੀਂ ਬਹੁਤ ਪਿਆਰੀ ਫਿਟਿੰਗ ਆਣੀ ਹੈ ਇਹਦੀ, ਕਿਉਂਕਿ ਬਹੁਤ ਹੀ ਲਾਈਟ weight ਤੇ ਬਹੁਤ ਸੋਹਣਾ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਇਹਦੇ ਨਾਲ ਤਾਂ ਬੇਸ ਕਲਰ ਦਾ ਹੀ ਦੁਪੱਟਾ ਬਹੁਤ ਸੋਹਣਾ ਲੱਗਣਾ ਤੇ ਸਕਿਨ ਕਲਰ ਦੀ ਕੋਈ ਲੇਸ ਦੀ ਫਿਨਿਸ਼ਿੰਗ ਦੇ ਨਾਲ ਬੜਾ ਪਿਆਰਾ ਇਹ ਸੂਟ ਬਣਨਾ। ਇਹ ਦੇਖੋ, ਇਹ ਲੁੱਕ ਹੈ ਜੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਵਾਲੇ ਸੂਟ ਦਾ, ਵਿਦਆਊਟ ਦੁਪੱਟਾ ਸੂਟ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹਾਂ, ਇਹਦੇ ਵਿੱਚ ਹੈਗਾ ਬਲੂ ਕਲਰ। ਅੱਜ ਤੁਹਾਨੂੰ ਸਾਰੇ ਐਵੇਂ ਦਾ Febric ਦਿਖਾਵਾਂਗੇ ਆਪਾਂ ਬਿਨਾਂ ਦੁਪੱਟੇ ਤੋਂ, Work ਵਾਲੇ ਵੀ ਦਿਖਾਵਾਂਗੇ, ਇਹਨਾਂ ਤੇ ਵੀ ਤੁਸੀਂ Work ਕਰਾ ਸਕਦੇ ਹੋ। ਇਹ ਦੇਖੋ ਕਿੰਨਾ ਪਿਆਰਾ ਬਲੂ ਕਲਰ, ਅਲੱਗ ਜਿਹਾ ਹੀ ਬਲੂ ਕਲਰ ਹੈ, ਜਿਵੇਂ ਸਲੇਟੀ ਕਲਰ ਹੁੰਦਾ ਉਹ ਵਾਲਾ ਬਲੂ ਹੈ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਕਲਰ, ਸੇਮ ਦੇ ਵਿੱਚ ਮਸਟਰਡ ਕਲਰ ਹੈ, ਬਹੁਤ ਹੀ ਲਾਈਟ weight Febric, SK brand ਦੇ ਸੂਟ ਹੈ, ਬਹੁਤ ਸੋਹਣਾ ਔਰ ਪਿਓਰ ਔਰਗੈਂਜ਼ਾ ਤੇ ਹੈ ਇਹ, ਹਲਕਾ ਹਲਕਾ ਲਾਈਨਸ ਦੇ ਵਿੱਚ Febric ਹੈ ਜੀ, ਬੜਾ ਪਿਆਰਾ ਪਿਓਰ ਔਰਗੈਂਜ਼ਾ ਤੇ 2200 ਪ੍ਰਾਈਸ ਦੇ ਨਾਲ ਆਪਣੇ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ 2200 ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ। ਤੇ ਨੈਕਸਟ ਆ ਗਿਆ ਹੁਣ ਆਪਣਾ Febric, ਬੜਾ ਸੋਹਣਾ ਸ਼ਿਮਰ ਦੇ ਵਿੱਚ ਹੈ, ਸਾਰੇ SK brand ਦੇ ਸੂਟ ਹੋਣਗੇ ਅੱਜ ਦੇ। ਖੋਲਾਂ ਤਾਂ ਮੇਰਾ ਸ਼ਾਈਨ ਤਾਂ ਨਹੀਂ।
ਸ਼ਾਈਨਿੰਗ ਪੈ ਗਈ।
ਇਹ ਮੈਂ ਤੁਹਾਨੂੰ ਬੰਦ ਦੇ ਵਿੱਚ ਹੀ ਦਿਖਾਨੀ ਹੈ, ਕਿਉਂਕਿ ਜਦੋਂ ਇਹਨੂੰ ਅਸੀਂ ਖੋਲ ਰਹੇ ਹਾਂ ਇਹਦੇ 'ਚ ਨਾ ਅਜੀਬ ਜੀ ਸ਼ਾਈਨ ਆ ਰਹੀ ਹੈ ਫਿਰ ਉਹ ਲਾਈਟ ਦੇ ਨਾਲ। ਇਹ ਬੜਾ ਸੋਹਣਾ ਮਜੈਂਟਾ ਰੈੱਡ ਕਹਿ ਸਕਦੇ ਹਾਂ,
ਚੈਰੀ।
ਟਮਾਟਰੀ ਜਿਹਾ ਰੰਗ ਹੈ ਜੀ, ਡਿਫਰੈਂਟ ਜਿਹਾ ਨਾ ਥੋੜਾ ਜਿਹਾ, ਬਹੁਤ ਪਿਆਰਾ।
ਚੈਰੀ।
ਇਹਦੇ ਵਿੱਚ ਦੇਖ ਸਕਦੇ ਹੋ ਪਿਓਰ ਟਿਸ਼ੂ ਤੇ ਹੈ ਜੀ ਇਹ, ਬਹੁਤ ਸੋਹਣਾ ਸ਼ਿਮਰ ਤੇ ਹਲਕੀ ਹਲਕੀ ਡਾਟਸ ਹੈ ਵਿੱਚ, ਸੈਲਫ ਡਾਟਸ ਦੇ ਵਿੱਚ ਦੇਖੋ ਬਹੁਤ ਸੋਹਣੀਆਂ ਸੈਲਫ ਡਾਟਸ ਹੈ। ਇਹਨਾਂ ਤੇ ਜਿਵੇਂ ਦਾ ਮਰਜ਼ੀ ਤੁਸੀਂ ਕੋਈ ਹੈਵੀ Work ਕਰਾ ਕੇ ਵੀ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ, ਕਿਉਂਕਿ Febric ਬਹੁਤ ਸੋਹਣਾ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਆ, ਇੱਕ ਤਾਂ ਇਹ ਵਾਲਾ ਕਲਰ ਹੈ, ਇਹਦੇ ਵਿੱਚ ਹੀ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ। ਇਹ ਦੇਖੋ ਬਹੁਤ ਸੋਹਣਾ ਫਰੋਜ਼ੀ ਕਲਰ ਹੈ,
ਸ਼ਾਈਨ ਪੈ ਗਈ। ਸ਼ਾਈਨ ਸ਼ਾਈਨ ਪੈ ਰਹੀ।
ਜਿੱਥੇ ਸ਼ਾਈਨ ਪ੍ਰੋਪਰ ਨਹੀਂ ਆ ਰਹੀ ਉੱਥੇ ਕਰ ਲਓ ਨਾ।
ਸ਼ਾਈਨਿੰਗ ਪੈ ਰਹੀ।
ਤੇ ਮਹਿੰਦੀ ਕਲਰ ਉੱਪਰ ਜਿਹੇ ਨੂੰ ਕਰਕੇ ਜਿਵੇਂ ਆ ਰਿਹਾ, ਇਹ ਦੇਖੋ, ਮਜੰਟਾ ਕਲਰ ਸੀਗਾ, ਇਹਦੇ ਵਿੱਚ ਫਰੋਜ਼ੀ ਕਲਰ ਹੈ ਸੇਮ ਦੇ ਵਿੱਚ ਹੀ। ਇਹਦੇ ਵਿੱਚ ਹੀ ਸੇਮ ਦੇ ਵਿੱਚ ਹੈਗਾ ਮਹਿੰਦੀ ਕਲਰ। ਤੇ ਜਿਹੜਾ ਪਹਿਲਾਂ ਸੀਗਾ ਉਹ ਰੈੱਡ ਜਿਹੀ ਟੋਨ ਤੇ ਸੀਗਾ ਰੈੱਡ, ਤੇ ਨੈਕਸਟ ਹੈਗਾ ਮਜੈਂਟਾ ਕਲਰ। ਪ੍ਰੋਪਰ ਰਾਣੀ ਕਲਰ ਦਾ ਜੇ ਤੁਸੀਂ ਸੂਟ ਬਣਾਉਣਾ ਹੈ ਕੁਝ ਅਲੱਗ ਲੁੱਕ ਦੇ ਵਿੱਚ, ਤਾਂ ਇਹਨਾਂ ਸੂਟਾਂ ਤੇ ਤੁਸੀਂ ਹੈਂਡ ਵਰਕ ਕਰਵਾਇਓ ਤੇ ਬੜੀ ਪਿਆਰੀ ਲੁੱਕ ਆਣੀ ਹੈ ਜੀ। ਇਹ ਚਾਰ ਕਲਰ ਹੈ ਇਹਦੇ ਵਿੱਚ। ਇਹ ਦੇਖੋ, ਇਹਦੇ ਵਿੱਚ ਆ ਗਿਆ ਰੈੱਡ, ਰੈੱਡ ਵੀ ਟਮਾਟਰੀ ਜਿਹਾ ਰੈੱਡ ਹੈ ਜੀ, ਥੋੜਾ ਜਿਹਾ ਲਾਈਟ ਰੈੱਡ ਜਿਹਾ ਕਲਰ ਹੁੰਦਾ, ਉਹ ਵਾਲਾ ਹੋ ਗਿਆ, ਮਹਿੰਦੀ ਕਲਰ ਹੋ ਗਿਆ, ਫਰੋਜ਼ੀ ਤੇ ਮਜੈਂਟਾ। ਇਹ ਚਾਰ ਕਲਰ ਹੈ ਬੜੇ ਪਿਆਰੇ। 1800 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਪੂਰਾ 5 ਮੀਟਰ ਦੀ ਕੱਟ ਹੋਊਗੀ, ਵਿਦਆਊਟ ਦੁਪੱਟਾ, ਪਿਓਰ ਟਿਸ਼ੂ ਤੇ ਹੈ, ਬੜਾ ਸੋਹਣਾ ਸੈਲਫ ਡਾਟਸ ਦੇ ਵਿੱਚ Febric ਹੈ। 1800 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਦਿਖਾਉਂਦੇ ਆ, ਇਹ ਵੀ ਪਾਰਟੀ ਵੀਅਰ ਹੀ Febric ਹੈ, ਟਿਸ਼ੂ ਤੇ ਹੀ ਹੈ, ਬਸ ਇਹਨਾਂ ਦੀ ਜਿਹੜੀ ਸੈਲਫ ਹੈ ਇਹਦਾ ਫਰਕ ਆਈ ਜਾਣਾ। ਇਹਦੇ ਵਿੱਚ ਵੀ ਬੜਾ ਸੋਹਣਾ ਜ਼ਿਗਜ਼ੈਗ ਦੇ ਵਿੱਚ ਇੱਕ ਸੈਲਫ ਬਣੀ ਹੋਈ ਹੈ, ਪਰਪਲ ਕਲਰ ਦੇ ਵਿੱਚ ਸੂਟ ਹੈ। ਇਹ ਆ ਗਿਆ ਸੇਮ ਦੇ ਵਿੱਚ। ਇਹਦੇ ਵਿੱਚ ਨੈਕਸਟ ਹੈਗਾ ਬਲੂ ਫਰੋਜ਼ੀ ਕਲਰ, ਬਲੂ ਟੋਨ ਤੇ ਫਰੋਜ਼ੀ ਹੁੰਦਾ, ਉਹ ਵਾਲਾ ਕਲਰ ਆ ਗਿਆ। ਨੈਕਸਟ ਹੈਗਾ ਇਹਦੇ ਵਿੱਚ ਪੀਚ ਕਲਰ, ਪੀਚ ਕਲਰ, ਤੇ ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ। ਇਹ ਚਾਰ ਰੰਗ ਇਹ ਵਾਲੇ Febric ਹੈ ਜੀ। ਇਹ ਜਿਵੇਂ ਮਰਜ਼ੀ ਥੋੜੀ ਆਪਣੀ ਮੰਮੀਆਂ ਨੇ ਸੂਟ ਰੈਡੀ ਕਰਾਣੇ ਜਾਂ ਕੁੜੀਆਂ ਨੇ ਕਰਵਾਉਣੇ ਆ, ਥੋੜਾ ਹਲਕਾ Work ਕਰਾ ਕੇ, ਕਿਉਂਕਿ ਅੱਜ ਕੱਲ ਮਾਰਕੀਟ 'ਚ ਜਿਵੇਂ ਦਾ ਆਪਾਂ ਚਾਹੁੰਦੇ ਹੁੰਦੇ ਨਹੀਂ ਕਈ ਵਾਰੀ ਬਣਿਆ ਵਾ ਮਿਲਦਾ ਸੂਟ, ਤਾਂ ਰੀਜ਼ਨੇਬਲ ਰੇਟ ਦੇ ਵਿੱਚ ਵੀ ਪੈ ਜਾਣਗੇ ਤੁਹਾਨੂੰ ਜਦੋਂ ਤੁਸੀਂ ਰੈਡੀ ਕਰਾਓਗੇ। 1750 ਪ੍ਰਾਈਸ ਹੈ ਜੀ ਇਹ ਵਾਲੇ ਸੂਟਾਂ ਦੇ। ਇਹ ਚਾਰ ਸੂਟ ਦਿਖਾਏ ਆ ਮੈਂ ਤੁਹਾਨੂੰ, 5 ਮੀਟਰ ਦੀ ਕੱਟ ਹੈ, ਵਿਦਆਊਟ ਦੁਪੱਟਾ, 1750 ਪ੍ਰਾਈਸ ਦੇ ਨਾਲ ਪਿਓਰ ਟਿਸ਼ੂ ਤੇ ਇਹ ਬਣੇ ਆ ਸੂਟ। ਨੈਕਸਟ ਪ੍ਰਿੰਟ ਆ ਗਿਆ ਬੜਾ ਹੀ ਪਿਆਰਾ। ਇਹ ਦੇਖੋ, ਇਹ ਵੀ ਟਿਸ਼ੂ ਤੇ ਹੀ ਹੈ। ਇਹ ਐਸਕੇ ਬ੍ਰਾਂਡ ਦੇ ਸੂਟ ਹੈ, ਬੜਾ ਸੋਹਣਾ ਮੈਰੂਨ ਜਿਹੀ ਟੋਨ ਤੇ ਹੈ ਇਹ, ਕਲਰ ਅਲੱਗ ਜਿਹਾ ਹੀ। ਤੇ ਇਹਦੇ ਵਿੱਚ ਹੀ ਸੇਮ ਦੇ ਵਿੱਚ ਹੈਗਾ ਪੀਕੌਕ ਬਲੂ ਕਲਰ, ਮੋਰ ਪੰਖੀ ਕਲਰ ਹੈ ਸੇਮ ਦੇ ਵਿੱਚ। ਇਹਦੇ ਵਿੱਚ ਵੀ ਸੈਲਫ ਤੁਸੀਂ ਦੇਖ ਹੀ ਰਹੀ ਹੋਣੀ, ਤੁਹਾਨੂੰ ਬਹੁਤ ਸੋਹਣੀ ਸੈਲਫ ਡਿਜ਼ਾਈਨ ਦੇ ਵਿੱਚ ਹੈ, ਮੋਰ ਪੰਖੀ ਕਲਰ ਹੈ। ਇਹਨਾਂ ਤੇ ਜਦੋਂ ਆਪਾਂ ਹੈਂਡ Work ਕਰਾਵਾਂਗੇ ਬਹੁਤ ਪਿਆਰੇ ਸੂਟ ਰੈਡੀ ਹੋਣੇ ਆ। ਤੇ ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਕਲਰ। ਇਹ ਤਿੰਨ ਰੰਗ ਹੈ ਜੀ ਇਹਦੇ ਵਿੱਚ। ਪ੍ਰਾਈਸ ਸੇਮ ਹੈ 1750। ਇਹਦੇ ਵਿੱਚ ਇਹ ਤਿੰਨ ਰੰਗ ਹੈ, ਮਸਟਰਡ ਕਲਰ ਹੈ, ਬੜਾ ਸੋਹਣਾ ਮੈਰੂਨ ਜਿਹੀ ਟੋਨ ਤੇ ਅਲੱਗ ਜਿਹਾ ਹੀ ਕਲਰ ਹੈ ਜੀ ਇਹ, ਤੇ ਮੋਰ ਪੰਖੀ ਕਲਰ ਹੈ। ਤਿੰਨ ਕਲਰ ਹੋ ਗਏ, ਪ੍ਰਾਈਸ ਹੈਗਾ 1750 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਡਿਜ਼ਾਈਨ ਹੈਗਾ ਬੜਾ ਸੋਹਣਾ ਲਾਈਨਸ ਦੇ ਵਿੱਚ ਹੈ। ਇਹਨਾਂ ਦੀ ਬਸ ਸੈਲਫ ਦਾ ਫਰਕ ਹੈ। ਹੈ ਸਾਰੇ ਸੂਟ ਅੱਜ ਦੇ ਐਸਕੇ ਬ੍ਰਾਂਡ ਦੇ ਸੂਟ ਹੈ। ਇਹਦੇ ਵਿੱਚ ਹੈਗਾ ਪਰਪਲ ਕਲਰ, ਪਰਪਲ ਕਲਰ ਹੈ ਤੇ ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ। ਇਹ ਤਿੰਨ ਰੰਗ ਹੈ ਜੀ ਇਹ ਵਾਲੇ ਦੇ ਵਿੱਚ। ਬੜੀ ਸੋਹਣੀ ਸੈਲਫ ਤੁਸੀਂ ਦੇਖ ਹੀ ਲਈ ਹੈ। ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ, ਯੈਲੋ ਕਲਰ ਹੈ ਤੇ ਨਾਲ ਹੈਗਾ ਪਰਪਲ ਕਲਰ। ਇਹ ਤਿੰਨ ਕਲਰ ਹੋ ਗਏ। ਪ੍ਰਾਈਸ ਹੈਗਾ 1750 ਦਾ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ, ਵਿਦਆਊਟ ਦੁਪੱਟਾ। ਇਹ ਸਾਰੇ Febric ਮੈਂ ਤੁਹਾਨੂੰ ਜਿਵੇਂ ਅੱਜ ਕੱਲ ਫੰਕਸ਼ਨ ਹੈ, ਜਿਵੇਂ ਮਰਜ਼ੀ ਤੁਸੀਂ ਆਪਣੇ ਚੋਇਸ ਨਾਲ ਇਹਨਾਂ ਤੇ ਹਲਕਾ Work ਕਰਾ ਕੇ ਜਾਂ ਹੈਵੀ ਮਸ਼ੀਨੀ ਹੈਂਡ Work ਜਿਵੇਂ ਦਾ ਵੀ ਰੈਡੀ ਕਰਾਉਣਾ ਤੁਸੀਂ ਕਰਾ ਸਕਦੇ ਹੋ। ਤੇ ਨੈਕਸਟ ਆ ਗਏ ਬੜੇ ਸੋਹਣੇ ਚੈੱਕ ਦੇ ਵਿੱਚ, ਬਰੀਕ ਚੈੱਕ ਦੇ ਵਿੱਚ ਸੂਟ ਹੈ। ਕਈ ਵਾਰੀ ਆਪਣੇ ਕੋਲ ਕੋਈ ਹੈਵੀ ਦੁਪੱਟੇ ਪਏ ਹੁੰਨੇ ਆ, ਆਪਣੇ ਵਿਆਹ ਦੇ ਪਏ ਹੁੰਨੇ ਆ, ਆਪਣੀ ਮੰਮੀ ਦੇ ਵਿਆਹ ਦੇ ਪਏ ਹੁੰਨੇ, ਕੋਈ ਦੁਪੱਟੇ ਨਾਲ ਜੀ ਕਰਦਾ ਹੁੰਦਾ ਆਪਾਂ ਨੂੰ ਵੀ ਸੂਟ ਬਣਾਉਣਾ ਮੈਂ ਤਾਂ ਪਲੇਨ, ਇਹਨਾਂ ਨੂੰ ਪਲੇਨ ਸੂਟ ਨੂੰ ਵੀ ਆਪਾਂ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਕੇ ਵੀ ਰੈਡੀ ਕਰਾ ਸਕਦੇ ਹਾਂ, ਕਿਉਂਕਿ ਇਹਨਾਂ ਦਾ ਆਪਣੇ ਆਪ 'ਚ ਹੀ ਬਹੁਤ ਸੋਹਣੀ ਸ਼ਾਈਨ ਹੈ। ਬੜਾ ਪਿਆਰਾ ਗ੍ਰੀਨ ਕਲਰ ਹੈ। ਇਹਦੇ ਕਲਰ ਦਿਖਾਨੀ ਆ ਮੈਂ ਤੁਹਾਨੂੰ ਹੁਣ। ਰੈੱਡ ਕਲਰ, ਇਹਦੇ ਆਪਣੇ ਕੋਲ ਬਹੁਤ ਸਾਰੇ ਕਲਰ ਹੈ। ਮਜੈਂਟਾ ਕਲਰ, ਮਜੈਂਟਾ ਕਲਰ ਹੈ, ਪ੍ਰੋਪਰ ਰਾਣੀ ਕਲਰ ਹੈ ਜੀ ਇਹ ਪੂਰਾ। ਤੇ ਮੋਰ ਪੰਖੀ ਬਲੂ ਕਲਰ। ਇਹ ਸਾਰੇ ਕਲਰ ਤੁਸੀਂ ਐਵੇਂ ਦੇਖ ਸਕਦੇ ਹੋ। ਪਰਪਲ ਕਲਰ ਹੈ ਜਿਹੜਾ ਕਾਲਸ ਤੇ ਜਿਹੜਾ ਪ੍ਰੋਪਰ ਅਸਲੀ ਪਰਪਲ ਕਲਰ ਹੁੰਦਾ ਜੀ, ਉਹ ਵਾਲਾ ਕਲਰ ਹੈ। ਡਾਰਕ ਕਾਫੀ ਕਲਰ, ਪੂਰਾ ਚਾਰਕੋਲ ਕਲਰ, ਜਿਹੜਾ ਪੂਰਾ ਕਾਲਸ ਤੇ ਚਾਰਕੋਲ ਕਲਰ ਹੈ, ਕਾਫੀ ਕਲਰ ਹੋ ਗਿਆ। ਬਲੂ ਕਲਰ ਹੈ, ਸਕਾਈ ਬਲੂ ਕਲਰ ਹੈ, ਬਲੂ ਟੋਨ ਤੇ। ਨੈਕਸਟ ਕਲਰ ਆ ਗਿਆ ਰਸਟ, ਸੇਮ ਦੇ ਵਿੱਚ ਰਸਟ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਜਿਵੇਂ ਥੋੜਾ ਅਲੱਗ ਜਿਹਾ ਹੀ ਕਲਰ ਹੈ ਜੀ ਇਹ ਵਾਲਾ, ਬਰਾਊਨ ਜੀ ਟੋਨ ਤੇ। ਤੇ ਗ੍ਰੇ ਕਲਰ ਆ ਗਿਆ, ਲਾਈਟ ਗ੍ਰੇ ਕਲਰ, ਜਿਵੇਂ ਮੰਮੀਆਂ ਨੇ ਰੈਡੀ ਕਰਾਉਣਾ ਹੁੰਦਾ ਆਪਣੇ ਲਈ ਜਾਂ ਫਿਰ ਆਪਣੇ ਕੋਲ ਕੋਈ ਡਾਰਕ ਦੁਪੱਟਾ ਪਿਆ ਹੁੰਦਾ, ਉਹਦੇ ਨਾਲ ਰੈਡੀ ਕਰਾਉਣਾ ਆਪਾਂ ਨੇ, ਉਹ ਵਾਲਾ ਕਲਰ ਆ ਗਿਆ। ਲਾਈਟ ਬਲੂ, ਪਹਿਲਾਂ ਜਿਹੜਾ ਬਲੂ ਦਿਖਾਇਆ ਸੀ ਥੋੜਾ ਜਿਹਾ ਡਾਰਕ ਸੀਗਾ, ਇਹ ਥੋੜਾ ਜਿਹਾ ਲਾਈਟ ਬਲੂ ਹੈ। ਪਰਪਲ ਕਲਰ, ਪਰਪਲ ਕਲਰ ਹੈ। ਤੇ ਨੈਕਸਟ ਹੈਗਾ ਬੜਾ ਪਿਆਰਾ ਅਲੱਗ ਜਿਹਾ ਹੀ ਇਹ ਲਵੈਂਡਰ ਕਲਰ, ਪਰਪਲ ਲਵੈਂਡਰ ਜਿਹਾ ਡਿਫਰੈਂਟ ਜਿਹਾ ਕਲਰ ਹੈ ਇਹ ਵੀ, ਇਹ ਵਾਲਾ ਕਲਰ। ਇਹਦੇ ਤਾਂ ਮੈਂ ਕਾਫੀ ਸਾਰੇ ਕਲਰ ਦਿਖਾਏ ਆ ਤੁਹਾਨੂੰ ਚੈੱਕ ਵਾਲੇ ਦੇ ਵਿੱਚ। 1750 ਪ੍ਰਾਈਸ ਹੈ। ਬਹੁਤ ਪਿਆਰੇ ਕਲਰ ਹੈ ਜੀ ਇਹਨਾਂ ਦੇ। ਮੈਂ ਪੂਰੇ ਤੁਹਾਨੂੰ ਲਾਈਨ ਬਣਾ ਕੇ ਵੀ ਇਹਨਾਂ ਦੀ ਦਿਖਾ ਦਿੰਨੀ ਆ, ਜੇ ਉਰੇ ਆਪਣੀ ਬਣਦੀ ਹੋਈ। ਥੋੜਾ ਜਿਹਾ ਕਾਊਂਟਰ ਛੋਟਾ ਪੈ ਜਾਂਦਾ ਜੀ ਜਦੋਂ ਆਪਾਂ ਐਵੇਂ ਦੇ ਸੂਟ ਰੱਖਣੇ ਹੁੰਦੇ ਆ, ਪਰ ਆਪਾਂ ਟਰਾਈ ਕਰਦੇ ਆ ਜੀ ਆਪਣੇ ਸਾਰੇ ਕਲਰ ਇਹਦੇ ਵਿੱਚ ਡਿਸਪਲੇ ਹੋ ਜਾਣ।
ਸਾਰੇ ਕਲਰ ਹੈ, ਇੱਕ ਕਲਰ ਮੈਂ ਐਵੇਂ ਫੜ ਲੈਂਦੀ ਹਾਂ। ਇਹ ਦੇਖੋ, ਸਾਰੇ ਕਲਰ ਆ ਗਏ ਆਪਣੇ। ਇਹਦੇ ਵਿੱਚ ਪਿੰਕ ਸੀਗਾ, ਪਿੰਕ ਪਰਪਲ ਜਿਹਾ ਕਲਰ ਹੈ, ਰੈੱਡ ਕਲਰ ਹੈ, ਗ੍ਰੀਨ ਕਲਰ ਹੋ ਗਿਆ, ਪਰਪਲ ਕਲਰ ਹੋ ਗਿਆ, ਡਾਰਕ ਡਾਰਕ ਚਾਰਕੋਲ ਕਾਫੀ ਕਲਰ ਦੇ ਵਿੱਚ ਬਲੂ ਕਲਰ ਹੈ। ਇਹ ਅਲੱਗ ਜਿਹਾ ਡਿਫਰੈਂਟ ਜਿਹਾ ਕਲਰ ਹੈ, ਥੋੜੀ ਬਰਾਊਨ ਟੋਨ ਤੇ ਹੈ, ਡਿਫਰੈਂਟ ਜਿਹਾ ਕਲਰ, ਬਲੂ ਕਲਰ ਹੈ, ਮੋਰ ਪੰਖੀ ਕਲਰ ਹੈ, ਰਸਟ ਕਲਰ ਹੈ, ਮਜੰਟਾ ਕਲਰ ਹੈ, ਲਾਈਟ ਗ੍ਰੇ ਤੇ ਇਹ ਪਰਪਲ ਬਲੂ ਕਲਰ ਹੈ, ਥੋੜੀ ਪਰਪਲ ਟੋਨ ਤੇ। 1750 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਮੈਂ ਤੁਹਾਨੂੰ ਸਾਰੇ ਪਾਰਟੀ ਵੀਅਰ ਸੂਟ ਦਿਖਾਏ ਆ ਜੀ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.